ਉਹਨੇ ਲਿਖਿਆ ਹੈ ਕਿ ਮੈਂ ਆਪਣੇ ਪਰਿਵਾਰ ਨੂੰ, ਆਪਣੀ ਮਾਤਾ ਨੂੰ, ਬੱਚਿਆਂ ਨੂੰ, ਮੈਂ ਆਪ ਭਿੰਡਰਾਂ ਵਾਲੇ ਕੋਲੇ ਜਾਵਾਂਗਾ, ਉਹਨੂੰ ਕਹਾਂਗਾ ਵੀ ਮੇਰਾ ਸਾਰਾ ਪਰਿਵਾਰ ਮਾਰ ਦੇ, ਜੇ ਤੂੰ ਖੂਨ ਦਾ ਪਿਆਸਾ ਤੇ ਇਹਦੇ ਨਾਲ ਰੱਜ ਲੈ। ਕਹਿ ਤਾਂ ਦਿੱਤਾ, ਫਿਰ ਆ ਜਾਂਦਾ।
ਜਿਹਨੂੰ ਮੋਹ ਨੀ ਉਹ ਜ਼ਿੰਦਗੀ ਨਾ ਆ ਕੇ ਛੇੜ ਲੈ, ਜਿਹਨੂੰ ਜਾਨ ਨੀ ਪਿਆਰੀ ਸਾਨੂੰ ਆ ਕੇ ਛੇੜ ਲੈ।
ਇਹ ਪਤਾ ਤਾਂ ਆਉਣ ਤੋਂ ਲੱਗਣਾ ਨਾ।
ਨਾ ਖੱਟਿਆ ਕੋਈ ਖੇਵਾ, ਮੌਤ ਵੰਡਣੇ ਦੀ ਸੇਵਾ, ਐਵੇਂ ਟਾਈਮ ਨਾਲੋਂ ਪਹਿਲਾਂ ਹੀ ਨਾ ਮੌਤ ਖੇਡ ਲੈ। ਜਿਹਨੂੰ ਮੋਹ ਨੀ ਉਹ ਜ਼ਿੰਦਗੀ ਨਾ ਆ ਕੇ ਛੇੜ ਲੈ, ਜਿਹਨੂੰ ਜਾਨ ਨੀ ਪਿਆਰੀ ਸਾਨੂੰ ਆ ਕੇ ਛੇੜ ਲੈ। ਜਿੰਦ ਨੀ ਪਿਆਰੀ ਸਾਨੂੰ ਆ ਕੇ ਛੇੜ ਲੈ, ਜਿਹਨੂੰ ਮੋਹ ਨੀ ਉਹ ਜ਼ਿੰਦਗੀ ਨਾ ਆ ਕੇ ਛੇੜ ਲੈ।
ਜੇ ਡਰਦਾ ਹੈ ਤੇ ਸਿੱਖ ਨਹੀਂ, ਜੇ ਸਿੱਖ ਹੈ ਤੇ ਡਰ ਨਹੀਂ।
ਜਿੰਦ ਜਿੰਦ ਨੀ ਪਿਆਰੀ ਆ ਕੇ ਛੇੜ ਲੈ।
ਸੱਚ ਇਹ ਵੇ ਕਿ ਚਮਕੌਰ ਦੀ ਗੜੀ ਨੂੰ ਦੁੜਾ ਦਿੱਤਾ ਬਾਬਾ ਜਰਨੈਲ ਸਿੰਘ ਜੀ।